ਨਗਰ ਨਿਵਾਸੀ NRI ਵੀਰਾਂ ਦੇ ਸਹਿਯੋਗ ਨਾਲ ਸਲਾਨਾ ਛਿੰਜ ਮੇਲਾ ਪਿੰਡ ਲੱਲੀਆਂ ਵਿਖੇ ਕਰਵਾਇਆ। ਦੇਖੋ ਖਾਸ ਰਿਪੋਰਟ ਪੱਤਰਕਾਰ ਹਰਪਾਲ ਸਿੰਘ ਜੱਜ। ਸਭ ਤੋਂ ਪਹਿਲਾਂ ਖਬਰਾਂ ਦੇਖਣ ਲਈ ਚੈਨਲ ਤੇ ਕਲਿੱਕ ਕਰੋ।
ਬਹੁਤ ਹੀ ਸਤਿਕਾਰਯੋਗ ਆਪਣੇ ਇਲਾਕਾ ਵਾਸੀਆਂ ਨੂੰ ਇਹ ਛਿੰਝ ਮੇਲੇ ਤੇ ਜੀ ਆਇਆਂ ਆਖਦਾ ਹਾਂ। ਤੇ ਪੰਜਾਬ ਦੇ ਵਿੱਚ ਜਦ ਤੋਂ ਇਹ ਦੁਨੀਆ ਵਸੀ ਆ, ਇਹ ਉਦੋਂ ਤੋਂ ਇਹ ਭਲਵਾਨੀ ਚੱਲਦੀ ਆਈ ਆ। ਹੁਣ ਜਿਹੜਾ ਇਹ ਛੇਵਾਂ ਦਰਿਆ ਨਸ਼ਿਆਂ ਦਾ ਵਗਣ ਲੱਗ ਪਿਆ, ਉਹਨੂੰ ਡੱਕਣ ਦੇ ਲਈ ਇਹ ਜ਼ਰੂਰੀ ਆ ਕਿ ਪਿੰਡੋਂ ਪਿੰਡ ਛਿੰਝ ਮੇਲੇ ਕਰਾਏ ਜਾਣ, ਇਹੋ ਜਿਹੇ ਖੇਡ ਮੇਲੇ ਕਰਾਏ ਜਾਣ ਕਿ ਨੌਜਵਾਨਾਂ ਨੂੰ ਇੱਧਰ ਨੂੰ ਮੋੜ ਸਕੀਏ। ਵਾਹਿਗੁਰੂ। ਭਲਵਾਨਾਂ ਤੇ ਭਲਵਾਨ ਹੀ, ਭਲਵਾਨਾਂ ਦੀਆਂ ਛਿੰਝਾਂ ਆ। ਅਸੀਂ ਜੋ ਵੀ ਦਈਏ ਤੇ ਉਹ ਲੈ ਲੈਂਦੇ ਆ, ਪਰ ਲੱਖ ਰੁਪਈਆ ਆ।
ਵਿਸ਼ਾਲ ਤਿਆਰੀ ਕਰਕੇ ਆ ਜਾਓ, ਤਾੜੀ ਮਾਰ ਦਿਓ ਜ਼ੋਰਦਾਰ। ਦੀਪ ਪਹਿਲਵਾਨ ਜੀ ਬਾਹਰ ਆਓ ਭੱਜ ਕੇ ਵਿੱਚ। ਅਖਾੜਾ ਸੁਰਜੀਤ ਪਹਿਲਵਾਨ ਜੀ ਲੱਲੀਆਂ ਵਿੱਚ ਆਓ, ਸ਼ਾਬਾਸ਼। ਹੈਦਰ ਪਹਿਲਵਾਨ ਜੀ ਹੁਸ਼ਿਆਰਪੁਰ, ਐਨ ਸਿਰੇ ਦੀਆਂ ਕੁਸ਼ਤੀਆਂ ਹੋਣੀਆਂ ਨੇ, ਭਲਵਾਨਾਂ ਨੂੰ ਬੇਨਤੀ ਆ ਨਾਲ ਦੀ ਨਾਲ ਤਿਆਰ। ਜੋਬਨ ਪਹਿਲਵਾਨ ਜੀ ਲੱਲੀਆਂ, ਸਨੀ ਪਹਿਲਵਾਨ ਜੀ ਸ਼ੰਕਰ ਤਿਆਰ ਆ।
ਜਸਵੰਤ ਜੀ।
ਆਜੋ, ਆਸ਼ੂ ਪਹਿਲਵਾਨ ਜੀ ਵਿੱਚ ਆਓ ਤੇ ਨਾਲ ਚੰਗਿਆੜਾ ਪਹਿਲਵਾਨ ਜੀ ਫਗਵਾੜਾ।
ਰੇਸ਼ਮ ਸਿੰਘ ਜੀ ਚੀਮਾ।
ਸਨੀ ਪਹਿਲਵਾਨ ਜੀ ਡਾਕਟਰ BR Ambedkar ਵਿੱਚ ਆਓ। ਅਗਲੀ ਕੁਸ਼ਤੀ ਵਾਲੇ ਮਾਲੇ ਛੋਟੀ ਕੁਸ਼ਤੀ ਹੈ। ਆਸ਼ੂ ਆ ਭੱਜ ਕੇ ਵਿੱਚ। ਆਸ਼ੂ ਆ ਗਿਆ ਤੇ ਚੰਗਿਆੜਾ ਪਹਿਲਵਾਨ ਜੀ ਫਗਵਾੜਾ ਵਿੱਚ ਆਓ। ਉਹਦੇ ਨਾਲ ਦੀ ਨਾਲ ਸਨਮਾਨ ਹੋ ਰਿਹਾ, ਜਿਹੜੀਆਂ ਸ਼ਖਸੀਅਤਾਂ ਦਾ ਵੱਡਾ ਪਿਆਰ ਹੈ, ਧੰਨਵਾਦ ਪੁੱਜਿਆ। ਗੁਆਂਢੀ ਪਿੰਡ ਹੈ ਔਜਲਿਆਂ ਤੋਂ, ਨਾਲ ਮੇਰੇ ਪਿੰਡ ਵਾਲਾ ਗਿੰਦਾ ਪੁੱਜਿਆ ਤੇ ਨਾਲ ਜਿੰਨੇ ਵੀ ਮਿੱਤਰ ਪੁੱਜੇ ਆ, ਸਨੀ ਵੀਰ ਔਜਲੇ ਵਾਲਾ ਪੁੱਜਿਆ, ਕਬੱਡੀ ਦਾ ਬਿਹਤਰੀਨ ਖਿਡਾਰੀ ਹੈ, ਨਾਲ ਜਿੰਨੇ ਵੀ ਮਿੱਤਰ ਪੁੱਜੇ, ਸਾਰੇ ਭਰਾਵਾਂ ਦਾ ਦਿਲੋਂ ਧੰਨਵਾਦ ਹੈ। ਯੂਕੇ ਵਾਲੇ ਜਿਨ੍ਹਾਂ ਦੇ ਵੱਲੋਂ ਹੈਰੀ ਭਰਾ ਸਾਡੇ ਦਾ ਬਹੁਤ ਬਹੁਤ ਧੰਨਵਾਦ ਕੀਤਾ ਜਾ ਰਿਹਾ ਹੈ। ਲੈ ਵੀ ਹੈਰੀ, ਆ ਤੇਰਾ ਸਨਮਾਨ ਕੀਤਾ ਜਾਣਾ ਹੈ। ਹੈਰੀ ਭਰਾ ਸਾਡੇ ਨੇ ਜਾਣ ਤੇ ਧਰਮਿੰਦਰ ਪਹਿਲਵਾਨ ਜੀ ਕੁਹਾਲੀ, ਦੋਨਾਂ ਭਲਵਾਨਾਂ ਲਈ ਤਾੜੀ ਮਾਰ ਦਿਓ ਜ਼ੋਰਦਾਰ। ਮਿਰਜ਼ਾ ਜੀ। ਰਾਜ ਪਹਿਲਵਾਨ ਜੀ ਰਾਮੇਵਾਲ, ਹਰਸ਼ ਪਹਿਲਵਾਨ ਜੀ ਭਾਟਾ ਕਿਉਂ ਨਹੀਂ ਵਿੱਚ ਆਉਂਦੇ? ਜੋਬਨ ਪਹਿਲਵਾਨ ਜੀ ਲੱਲੀਆਂ ਤਿਆਰ ਆ ਤਾਂ ਵਿੱਚ ਆ ਜਾਓ ਮੇਰੇ ਵੀਰ, ਸ਼ਾਬਾਸ਼। ਗੇੜਾ ਲਾਉਣਾ। ਹਾਂਜੀ, ਮਿਰਜ਼ਾ ਪਹਿਲਵਾਨ ਜੀ ਰਾਮ, ਆਓ ਵਿੱਚ ਵੀ ਆਪਾਂ ਗੇੜਾ ਲਵਾਉਣਾ। ਨਾਲ ਦੂਸਰੇ ਪਾਸੇ ਧਰਮਿੰਦਰ ਪਹਿਲਵਾਨ ਜੀ ਕੁਹਾਲੀ, ਦੋਨਾਂ ਭਲਵਾਨਾਂ ਦਾ ਗੇੜਾ ਲਵਾਇਆ ਜਾਣਾ।
ਸਿੰਘ ਵਾਲੇ ਪਹਿਲਵਾਨ ਜੀ, ਭੋਡੇ ਸਪਰਾਏ, ਅਗਲੀ ਕੁਸ਼ਤੀ ਵਾਲੇ ਮੱਲ ਵਿੱਚ ਆਓ ਕਿ ਝੰਡਿਆਂ ਕੜਾ ਹਥਿਆਰ ਨਹੀਂ ਚੱਲਦੇ। ਉਹ ਕਾਹਦਾ ਬੰਦਾ ਦੋਸਤੋ, ਜਿਹਦੇ ਪਿੱਛੋਂ ਪਿੰਡੋਂ ਬੰਦੇ ਚਾਰ ਨਹੀਂ ਚੱਲਦੇ।
ਚੰਨੀ, ਸਾਬਕਾ ਮੁੱਖ ਮੰਤਰੀ ਪੰਜਾਬ, ਜਿਹੜੇ ਕਿ ਫਗਵਾੜੇ ਦੇ ਕੋਲ ਪਹੁੰਚ ਚੁੱਕੇ ਆ। ਬਿਲਕੁਲ ਫਗਵਾੜੇ ਤੋਂ ਉਹਨਾਂ ਦਾ ਫੋਨ ਆਇਆ ਕਿ ਮੈਂ ਠੀਕ ਟਾਈਮ ਤੇ 5 ਵਜੇ ਤੋਂ ਦੇ ਕਰੀਬ ਮੈਂ ਇੱਥੇ ਪਹੁੰਚ ਜਾਵਾਂਗਾ। ਜਿਹੜੀਆਂ ਆਪਾਂ ਫਾਈਨਲ ਦੀਆਂ ਦੋ ਤਿੰਨ ਕੁਸ਼ਤੀਆਂ ਉਹਨਾਂ ਦੇ ਹੁੰਦਿਆਂ ਤੇ ਇੱਕ ਦੋ ਕਰਾਉਣੀਆਂ ਨੇ। ਔਰ ਇਸ ਕਰਕੇ ਸਾਰਿਆਂ ਨੂੰ ਬੇਨਤੀ ਆ ਕਿ ਜਿਹੜੇ ਬਾਕੀ, ਇਸ ਕਰਕੇ ਮੈਂ ਤੁਹਾਨੂੰ ਇਹੀ ਸੂਚਨਾ ਦਿੱਤੀ ਆ ਕਿ ਆਪਣੇ ਉਹ ਜਲਦੀ ਤੁਹਾਡੇ ਦਰਮਿਆਨ ਆਓ, ਆਓ, ਤਿੰਨ ਦੇ ਧਿਆਨ ਨਾਲ, ਉੱਧਰ ਤਿੰਨ ਜਣੇ ਬੈਠੇ ਆ।
ਕਰੋ ਜੋੜੀ ਮੇਰੇ ਵੀਰ, ਸ਼ਾਬਾਸ਼। ਬਹੁਤ ਬਹੁਤ ਧੰਨਵਾਦ ਸਾਡੇ। ਹਾਂਜੀ, ਹਾਂਜੀ।
ਇਕਬਾਲ ਸਿੰਘ ਜੀ ਨੂੰ ਬੇਨਤੀ ਆ ਕਿ ਉਹ ਬਾਬਾ, ਇਸ ਤੋਂ ਇਲਾਵਾ ਸਾਡੇ ਰਣਜੀਤ ਸਿੰਘ ਜੀ ਜੀਤਾ ਮਸਾਨ, ਸਰਜੀਤ ਸਿੰਘ ਜੀ ਮਾਹਲ ਸਾਹਿਬ, ਉਹਨਾਂ ਨੂੰ ਬੇਨਤੀ ਆ ਕਿ ਆਉਣ। ਹਰਜਿੰਦਰ ਸਿੰਘ ਜੀ ਜੰਡਿਆਲਾ।
ਵਾਲੇ ਮੱਲ ਤਿਆਰ ਬਰ ਤਿਆਰ ਰਹਿਣਾ। ਉਸ ਤੋਂ ਬਾਅਦ ਗੱਗੂ ਪਹਿਲਵਾਨ ਜੀ ਅਖਾੜਾ ਸ਼ਿਵਬਾੜੀ ਤੇ ਨਾਲ ਦੂਸਰੇ ਪਾਸੇ ਮੱਲ ਸੁਰਿੰਦਰ ਪਹਿਲਵਾਨ ਜੀ, ਡਾਕਟਰ ਬੀ ਆਰ ਅੰਬੇਡਕਰ। ਬੰਦ ਨਹੀਂ, ਇਸੇ ਕਰਕੇ ਚਾਰ ਕੁਸ਼ਤੀਆਂ ਕੀਤੀਆਂ ਨੇ, ਵਿੱਚੋਂ ਰੈਫਰੀ ਚਲੇ ਜਾਂਦੇ ਆ। ਸੂਰਜ ਕਿੱਧਰ ਜੀ, ਅਖਾੜਾ ਸ਼ਿਵਬਾੜੀ, ਹੱਥ ਖੜਾ ਕਰਿਓ। ਬਾਹਰ ਨਹੀਂ, ਅੰਦਰ ਆ ਕੇ ਕਰਨਾ ਹੱਥ ਖੜਾ। ਕਾਲੀਆ ਮਰੋੜ ਹੈ ਕਿਤੇ? ਆ ਗਈ ਜੀ, ਆ ਗਈ ਪਰਚੀ। ਸੂਰਜ ਆ ਲਓ ਪਰਚੀ ਲੈ ਕੇ ਜੀ ਕਾਕਾ। ਸੂਰਜ ਪਹਿਲਵਾਨ ਜੀ ਅਖਾੜਾ ਸ਼ਿਵਬਾੜੀ, ਸਾਡੇ ਵਿਜੇ ਪਹਿਲਵਾਨ ਜੀ ਝੰਡਿਆਂ ਹੋਇਆ ਪੱਠਾ ਹੈ। ਕਾਲੀਆ ਮਰੋੜ, ਗੱਗੂ ਤਿਆਰੀ ਕਰੋ ਮੇਰੇ ਵੀਰ। ਅਗਲੀਆਂ ਕੁਸ਼ਤੀਆਂ ਵਾਲੇ ਮੱਲ, ਕਾਲੀਆ ਮਰੋੜ ਹੱਥ ਖੜਾ ਕਰੇ। ਹੈਪੀ ਉੱਚਾ ਪਿੰਡ, ਦੀਪੂ ਰੁੜਕਾ ਵਿੱਚ ਆਇਓ ਅਗਲੀ ਕੁਸ਼ਤੀ ਵਾਲੇ ਮੱਲ।
ਸਰਪੰਚ ਗੜ੍ਹੀ ਮਹਾਂ ਸਿੰਘ, ਅਵਤਾਰ ਸਿੰਘ ਬਾਲੀ ਜੀ ਦੇ ਬ੍ਰਦਰ।
ਵਾਲੀ ਹੱਥ ਖੜਾ ਕਰੇ। ਹਰਮਨ ਆਲਮਗੀਰ ਹੱਥ ਖੜਾ ਕਰੇ ਜੀ, ਕਿੱਧਰ ਹਰਮਨ ਪਹਿਲਵਾਨ ਜੀ ਆਲਮਗੀਰ? ਲੱਗੀ ਆ।